ਮਾਨਯੋਗ ਸੁਪਰੀਮ ਕੋਰਟ ਵੱਲੋਂ ਐਸਸੀ ਤੇ ਐਸਟੀ ਦੇ ਰਿਜ਼ਰਵੇਸ਼ਨ ਵਿੱਚ ਕਰੀਮੀਲੇਅਰ ਤੇ ਉਪ ਵਰਗੀਕਰਨ ਦੇ ਵਿਰੋਧ ਵਿੱਚ ਸਾਰੇ ਦੇਸ਼ ਦੇ ਬਹੁਜਨ ਸਮਾਜ ਵਿੱਚ ਰੋਸ ਹੈ, ਜਿਸ ਨੂੰ ਲੈ ਕੇ ਅੱਜ ਭਾਰਤ ਬੰਦ ਦੀ ਕਾਲ ਸੀ, ਪਰ ਫਿਲੌਰ ਹਲਕੇ ਵਿੱਚ ਬੰਦ ਦਾ ਕੋਈ ਅਸਰ ਵੇਖਣ ਨੂੰ ਨਹੀਂ ਮਿਲਿਆ। ਬਹੁਜਨ ਸਮਾਜ ਪਾਰਟੀ ਦੇ ਫਿਲੌਰ ਦੇ ਆਗੂ ਤੇ ਵਰਕਰ ਤੇ ਵਰਕਰ ਐਸਡੀਐਮ ਦਫ਼ਤਰ ਦੇ ਅੱਗੇ ਇਕੱਠੇ ਹੋਏ ਤੇ ਰੋਸ ਵਜੋਂ ਨਾਅਰੇਬਾਜ਼ੀ ਕੀਤੀ। ਐਸਡੀਐਮ ਫਿਲੌਰ ਅਮਨਪਾਲ ਸਿੰਘ ਨੂੰ ਰਾਸ਼ਟਰਪਤੀ ਦੇ ਨਾਮ ਤੇ ਮੰਗ ਪੱਤਰ ਦਿੱਤਾ। ਇਸ ਮੌਕੇ ਬਸਪਾ ਦੇ ਸੀਨੀਅਰ ਆਗੂ ਸਤਪਾਲ ਵਿਰਕ ਤੇ ਸਾਬਕਾ ਸਰਪੰਚ ਖੁਸ਼ੀ ਰਾਮ ਨੇ ਕਿਹਾ ਕਿ ਜੋ ਐਸਸੀ ਐਸਟੀ ਰਿਜ਼ਰਵੇਸ਼ਨ ਵਿੱਚ ਕਰੀਮੀਲੇਅਰ ਤੇ ਉਪ ਵਰਗੀਕਰਨ ਕਰਨ ਦਾ ਫੈਸਲਾ ਕੀਤਾ ਗਿਆ ਹੈ, ਬਸਪਾ ਇਸ ਦਾ ਵਿਰੋਧ ਕਰਦੀ ਹੈ। ਇਸ ਨਾਲ ਐਸਸੀ ਭਾਈਚਾਰੇ ਵਿੱਚ ਫੁੱਟ ਪਵੇਗੀ ਤੇ ਜੋ ਜਾਤੀ ਸਰਕਾਰੀ ਨੌਕਰੀ ਦੀਆਂ ਸ਼ਰਤਾਂ ਨਾ ਪੂਰੀਆਂ ਕਰਦੀ ਹੋਈ ਤਾਂ ਉਸ ਨੂੰ ਨੌਕਰੀ ਨਹੀਂ ਮਿਲੇਗੀ ਤੇ ਇਸ ਦਾ ਸਿੱਧਾ ਫਾਇਦਾ ਉੱਚ ਜਾਤੀਆਂ ਨੂੰ ਹੋਵੇਗਾ ਤੇ ਐਸਸੀਆਂ ਦਾ ਨੁਕਸਾਨ ਹੋ ਜਾਵੇਗਾ। ਡੀਐਸਪੀ ਫਿਲੌਰ ਸਵਰਨ ਸਿੰਘ ਬੱਲ ਨੇ ਕਿਹਾ ਕਿ ਫਿਲੌਰ ਹਲਕੇ ਵਿੱਚ ਪੂਰਨ ਤੌਰ ਤੇ ਸ਼ਾਂਤੀ ਹੈ ਤੇ ਹਰ ਪਾਸੇ ਬਾਜ਼ਾਰ ਖੁੱਲੇ ਹੋਏ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
संविधान के सम्मान में, बी एस पी मैदान में। संविधान के सम्मान में, बी एस पी मैदान में। ਬਹੁਜਨ ਸਮਾਜ ਪਾਰਟੀ ਜਿੰਦਾਬਾਦ। जिंदाबाद। कैसी हो? मायावती जैसी हो। देश की नेता कैसी हो? मायावती जैसी हो। ਸੁਪਰੀਮ ਕੋਰਟ ਦਾ ਫੈਸਲਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਸੁਪਰੀਮ ਕੋਰਟ ਦਾ ਫੈਸਲਾ ਵਾਪਸ ਲਓ। ਵਾਪਸ ਲਓ, ਵਾਪਸ ਲਓ। ਐਸਸੀ ਐਸਟੀ ਵਿਰੁੱਧ ਫੈਸਲਾ ਵਾਪਸ ਲਓ। ਵਾਪਸ ਲਓ, ਵਾਪਸ ਲਓ। ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦੇ ਦ- ਦ- ਦਿਸ਼ਾ ਨਿਰਦੇਸ਼ ਤਹਿਤ ਬਹੁਜਨ ਸਮਾਜ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਜੀ ਵੱਲੋਂ ਯੋਗ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਅੰਦਰ ਪਿਛਲੇ ਜਿਹੜੇ ਇੱਕ ਅਗਸਤ ਨੂੰ ਸੁਪਰੀਮ ਕੋਰਟ ਦਾ ਫੈਸਲਾ ਆਇਆ, ਜਿਹੜਾ ਐਸਸੀ ਐਸਟੀ ਕਰਨ ਦੇ ਵਿੱਚ ਵਰਗੀਕਰਨ ਕਰਕੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨੂੰ ਰੋਕਣ ਦੇ ਲਈ ਪੂਰੇ ਤਹਿਸੀਲਾਂ ਦੇ ਵਿੱਚ ਅੱਜ ਪਾਰਟੀ ਵੱਲੋਂ ਮੰਗ ਪੱਤਰ ਦਿੱਤਾ ਗਿਆ। ਉਹਦੇ ਤਹਿਤ ਹੀ ਅੱਜ ਸਮੁੱਚੀ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ, ਜੂਨੀਅਰ ਔਰ ਵਰਕਰ ਸਾਹਿਬਾਨਾਂ ਨੇ ਇਕੱਠੇ ਹੋ ਕੇ ਐਸਡੀਐਮ ਫਿਲੌਰ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਇਹ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ, ਇਹਨੂੰ ਤੁਰੰਤ ਵਾਪਸ ਕੀਤਾ ਜਾਵੇ ਔਰ ਆਪ ਅ, ਦੇਸ਼ ਦੇ ਅੰਦਰ ਐਸਸੀ ਐਸਟੀ ਐਕਟ ਦੀ ਜਿਹੜੀ ਭਾਰਤ ਆਪਸੀ ਸਾਂਝ ਆ ਜਿਹੜੀ, ਉਹ ਬਰਕਰਾਰ ਬਰਕਰਾਰ ਰਹੇ।
ਪਾਰਟੀ ਦੇ ਬਹੁਤ ਸਾਰੇ ਵਰਕਰ ਜੋ ਮੇਰੇ ਦਫ਼ਤਰ ਵਿੱਚ ਆਏ ਸਨ ਤੇ ਉਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਹੈ ਸਰਕਾਰ ਦੇ ਨਾਂ ਤੇ, ਜਿਸ ਦੇ ਵਿੱਚ ਉਹਨਾਂ ਨੇ ਜੋ।
ਅਹ, ਅਨੁਸੂਚਿਤ ਜਾਤੀਆਂ ਦੇ ਉਪ ਵਰਗੀਕਰਨ ਸੰਬੰਧੀ ਆਪਣੀਆਂ ਕੁਝ ਮੰਗਾਂ ਲਿਖੀਆਂ ਹਨ ਤੇ ਇਹ ਉਹਨਾਂ ਦਾ ਮੰਗ ਪੱਤਰ ਸਰਕਾਰ ਨੂੰ ਪਹੁੰਚਾ ਦਿੱਤਾ ਜਾਏਗਾ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ। ਇਸ ਤੋਂ ਇਲਾਵਾ ਜੋ ਉਹਨਾਂ ਨਾਲ ਗੱਲਬਾਤ ਹੋਈ ਹੈ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਉਹ ਆਏ ਹੈ। ਇਹਦੇ ਵਿੱਚ ਫਿਲੌਰ ਦੇ ਇਸ ਮਾਹੌਲ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਚਿੰਤਾ ਨਹੀਂ ਹੈਗੀ। ਬੜਾ ਪੀਸਫੁਲ ਵੇ ਦੇ ਵਿੱਚ ਆਏ ਆ ਤੇ ਉਹ ਇਸ ਵਕਤ ਇਹ ਆਪਣਾ ਮੈਮੋਰੈਂਡਮ ਦੇ ਕੇ ਜਾ ਵੀ ਚੁੱਕੇ ਹਨ।
ਸਰ, ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ, ਕਿਦਾਂ ਦਾ ਮਾਹੌਲ ਹੈ ਫਿਲੌਰ ਏਰੀਆ ਦੀ ਸਰ?
ਫਿਲੌਰ ਏਰੀਆ ਦੇ ਵਿੱਚ ਇਸ ਮੁੱਦੇ ਸੰਬੰਧ ਵਿੱਚ ਡਿ- ਡਿਪਟੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਤੇ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨਾਲ, ਲੀਡਰਾਂ ਨਾਲ ਗੱਲਬਾਤ ਹੋਈ ਹੈ। ਬੜਾ ਪੀਸਫੁਲ ਮਾਹੌਲ ਹੈ, ਕਿਸੇ ਤਰ੍ਹਾਂ ਦਾ ਕੋਈ ਇਹ ਜਿਹੀ ਲਾਅ ਐਂਡ ਆਰਡਰ ਵਾਲੀ ਚਿੰਤਾ ਨਹੀਂ ਹੈ।
ਬਿਲਕੁਲ ਪੀਸਫੁਲੀ ਆ।
ਜੀ।
ਸਾਡੀ ਇਹਨਾਂ ਦੋਨਾਂ ਅਹ, ਇਹਨਾਂ ਨਾਲ ਲਾਇਜ਼ਨਿੰਗ ਹੋ ਗਈ ਸੀ ਤੇ ਸਾਡੇ ਇਹਨਾਂ ਨੇ ਮੈਮੋਰੰਡਮ ਜਿਹੜਾ ਹੈਗਾ ਮਾਨਯੋਗ ਐਸਡੀਐਮ ਸਾਹਿਬ ਨੂੰ ਦੇਣਾ ਹੈਗਾ ਇੱਥੇ।
ਜੀ। ਠੀਕ ਹੈ ਜੀ।
ਸਾਡੇ ਵੱਲੋਂ ਇਸ ਸੰਬੰਧ ਵਿੱਚ ਪੁਲਿਸ ਦੇ ਪੁਖਤਾ ਜਿਹੜੇ ਆ ਉਹ ਪ੍ਰਬੰਧ ਕੀਤੇ ਗਏ ਨੇ।
ਠੀਕ ਹੈ ਜੀ।
ਸਾਡੇ ਸਬ ਡਿਵੀਜ਼ਨ ਦੇ ਐਸਐਚਓ ਜਿਹੜੇ ਆ, ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇ ਲਾ ਕੇ, ਪਲੱਸ ਅਸੀਂ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਫਲੈਗ ਮਾਰਚ ਵੀ ਕੀਤੀ ਹੈਗੀ ਆ ਅ, ਬਾਜ਼ਾਰਾਂ ਦੇ ਵਿੱਚ, ਤੇ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਅਸੀਂ ਕੋਈ ਵੀ ਪ੍ਰੋਬਲਮ ਨਹੀਂ ਆਉਣ।
ਜੀ। ਸ਼ਹਿਰ 'ਚ ਕਿੱਦਾਂ ਦਾ ਮਾਹੌਲ ਜੀ?
ਬਿਲਕੁਲ ਸ਼ਾਂਤੀ ਹੈ ਜੀ, ਸ਼ਹਿਰ ਦੇ ਵਿੱਚ ਬਾਜ਼ਾਰ ਖੁੱਲ੍ਹਾ ਹੋਇਆ।